ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਤੁਹਾਨੂੰ ਦਿਖਾਉਂਦੇ ਰਹੀਦਾ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਅੱਜ ਤਿੰਨ ਵਹਿੜਾਂ ਦੋਸਤੋ ਤੁਹਾਨੂੰ ਦਿਖਾਉਣੀਆਂ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਤੇ ਦੋ ਮੱਝਾਂ ਦਿਖਾਵਾਂਗੇ ਆਪਾਂ ਤੁਹਾਨੂੰ ਲਾਸਟ ਦੇ ਵਿੱਚ। ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ। ਸੋ ਜਿਹੜਾ ਵੀ ਪਸ਼ੂ ਜਿਹੜੇ ਵੀ ਖਰੀਦਦਾਰ ਵੀਰ ਦੇ ਪਸੰਦ ਆਊਗਾ, ਨਰਕ ਪਰਖ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਸਕਦੇ ਜੇ, ਚੋ ਕੇ ਵੇਖ ਸਕਦੇ ਜੇ। ਪਸ਼ੂ ਕੋਈ ਵੀਡੀਓ ਕਾਲ ਤੇ ਵੀਰ ਮੰਗਵਾ ਰਿਹਾ ਤੇ ਜਿਹੜੀ ਦੋਸਤੋ ਤੁਸੀਂ ਵੀਡੀਓ ਕਾਲ ਤੇ ਵੀ ਤਸੱਲੀ ਆਪਣੀ ਕਰ ਸਕਦੇ ਜੇ। ਤੇ ਰੇਟ ਭਾਅ ਪੜਤਾ ਬਿਲਕੁਲ ਇਹਨਾਂ ਪਸ਼ੂਆਂ ਦਾ ਆਪਾਂ ਵੀਡੀਓ ਦੇ ਵਿੱਚ ਹੀ ਕਰ ਦਿਆਂਗੇ। ਤੇ ਪੰਜ ਪਸ਼ੂ ਆ ਦੋਸਤੋ, ਪੰਜੇ ਪਸ਼ੂ ਆ, ਜਿੱਦਾਂ ਕਿ ਮੈਂ ਪਹਿਲਾਂ ਜ਼ਿਕਰ ਕਰਤਾ, ਦੋ ਮੱਝਾਂ ਤਿੰਨ ਵਹਿੜਾਂ। ਡਿਟੇਲ ਆਪਾਂ ਵੀਰ ਹਰਵੇਲ ਤੋਂ ਲੈ ਲਾਂਗੇ। ਅੱਜ ਪੰਜ ਤਰੀਕ ਤੁਸੀਂ ਨੋਟ ਕਰ ਲਓ, ਪੰਜ ਫਰਵਰੀ ਆ। ਸਮਾਂ ਕੋਈ ਮਾਰਨਿੰਗ ਦੇ ਦੋਸਤੋ ਸਾਢੇ ਅੱਠ ਪੌਣੇ ਕੁ ਨੌ ਵਜੇ ਦਾ, ਠੀਕ ਆ ਜੀ। ਬਾਕੀ ਪਸ਼ੂਆਂ ਦੀ ਚੁਆਈ ਕਰੋ ਦੋ ਡੰਗ, ਜਿਹੜਾ ਵੀ ਕਿਸੇ ਵੀਰ ਦੇ ਪਸ਼ੂ ਪਸੰਦ ਆਉਂਦਾ। ਬਾਕੀ ਦੋਸਤੋ ਪਸ਼ੂ ਚੰਗੇ ਨਿਕਲਦੇ ਆ, ਪਸ਼ੂ ਚੰਗੇ ਹੁੰਦੇ ਆ। ਰੇਟ ਭਾਅ ਪੜਤਾ ਵੀਰ ਤੋਂ ਪੁੱਛ ਲੈਂਦੇ ਆ, ਕਰਦੇ ਆ ਡਿਟੇਲ ਸਾਂਝੀ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਠਾਕ ਵੀਰ ਜੀ?
ਠੀਕ ਠਾਕ ਜੀ, ਠੀਕ ਠਾਕ ਵੀਰੇ।
ਵਧੀਆ, ਚੜ੍ਹਦੀ ਕਲਾ ਜੀ।
ਅੱਛਾ ਹਰਵੇਲ, ਅੱਜ ਵੀਰੇ ਪਸ਼ੂ ਜਿੱਦਾਂ ਕਿ ਆਪਾਂ ਜ਼ਿਕਰ ਕਰਤਾ ਪੰਜ ਨੇ ਆਪਣੇ ਕੋਲ, ਦੋ ਮੱਝਾਂ ਤੇ ਤਿੰਨ ਵਹਿੜਾਂ
ਸੰਧੂ ਸਾਹਿਬ, ਆਲਮੋਸਟ ਸਾਰੇ ਪਸ਼ੂ ਸੂਏ ਸਵਾਏ ਨੇ, ਤਿੰਨ ਵੈੜਾਂ ਨੇ, ਦੋ ਮੱਝਾਂ ਨੇ, ਬਿਲਕੁਲ ਤਾਜ਼ੀਆਂ ਹੀ ਨੇ, ਕੋਈ ਇੱਕ ਦਿਨ ਦੀ, ਕੋਈ ਦੋ ਦਿਨ ਦੀ, ਕੋਈ ਹਫਤੇ ਦੀ, ਕੋਈ ਵੀਹ ਦਿਨ ਦੀ।
ਆ। ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਪੂਰੀਆਂ ਟੌਪ ਟੌਪ ਦੀਆਂ ਵਹਿੜਾਂ ਨੇ, ਬਹੁਤ ਖੂਬਸੂਰਤ ਕੁਆਲਿਟੀ ਦੀਆਂ ਵਹਿੜਾਂ ਨੇ। ਇੱਕ ਦੋ ਪੀਸ ਤੁਹਾਨੂੰ ਜਿਹੜੇ ਆ ਦੋਸਤੋ ਬਹੁਤ ਖੂਬਸੂਰਤ ਕੁਆਲਿਟੀ ਦੇ ਜਿਹੜੀਆਂ ਵਹਿੜਾਂ ਮਿਲਣਗੀਆਂ। ਪੂਰੀ ਕਰੈਕਟਰ, ਪੂਰੇ ਦੋਸਤੋ ਦੁੱਧ ਰਿਕਾਰਡ ਦਾ ਜਿਹੜਾ ਵੇਰਵਾ ਤੁਹਾਨੂੰ ਮਿਲ ਜੂਗਾ। ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰ ਲੈਂਦੇ ਆ ਇਸ ਵਹਿੜ ਤੋਂ, ਠੀਕ ਆ ਜੀ। ਹਰਵੇਲ ਬਾਈ, ਇਹ ਕੀ ਡਿਟੇਲ ਆ ਇਸ ਵਹਿੜ ਦੀ? ਸੂਆ ਇਹ ਕਿੰਨਵਾਂ ਸੂਈ ਆਪਣੇ ਕੋਲ
ਸੰਧੂ ਸਾਹਿਬ, ਪਹਿਲਾ ਹੀ ਸੂਆ ਵੈੜ ਸੂਈ ਆ, ਸੂਈ ਨੂੰ ਅੱਜ ਚੌਥਾ ਦਿਨ ਆ,
ਆ? ਅੱਛਾ ਜੀ,
ਪਿੱਛੇ ਮੇਲ ਕਾਫ ਆ।
ਅੱਛਾ ਜੀ,
ਲਮਸਮ ਇਹਦੇ ਥੱਲੇ ਪੰਦਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਰੈਡੀ ਆ, ਪੰਦਰਾਂ।
ਪੰਦਰਾਂ,
ਬਾਕੀ ਚੰਗਾ ਕੱਦ ਵਜਨ ਆ ਵੱਛੀ ਦਾ, ਹਾਈਟ ਹੂਟ ਫੁੱਲ ਆ।
ਠੀਕ ਹੈ ਜੀ। ਆ ਸੂਈ ਨੂੰ ਅੱਜ ਤਿੰਨ ਚਾਰ ਕੁ ਦਿਨ ਹੋਏ ਆ ਜੀ, ਪੰਜਵਾਂ ਦਿਨ।
ਆ ਪੰਜਵਾਂ ਦਿਨ ਆ ਸੰਧੂ ਸਾਹਿਬ, ਇਹ ਮੇਲ ਕਾਫ ਆ, ਬਿਲਕੁਲ ਜੀ
ਲਓ ਜੀ, ਬੱਚੇ ਦੇ ਲੈ ਜਾਈਏ ਇੱਕ ਵਾਰੀ। ਸੋ ਬੱਚਾ ਦੋਸਤੋ ਆ ਵੇਖੋ, ਮੇਲ ਮੇਲ ਕਾਫ ਆ ਜੀ। ਵੱਛੀ ਹੈ ਕਿ ਬੱਚਾ?
ਵੱਛਾ ਸੰਧੂ ਸਾਹਿਬ, ਤੇ ਬਹੁਤ ਹੀ ਸਾਫ ਸੁਥਰੀ ਚੁਆਈ, ਇੱਕ ਨੰਬਰ ਥਣ ਜਿਹੜਾ ਇਹਦਾ ਗੁੱਲ ਵਾਲਾ ਬਿਲਕੁਲ ਲੱਗਿਆ ਆ,
ਵੱਛਾ, ਠੀਕ ਹੈ ਜੀ। ਸੋ ਥਣ ਦੀ ਕੁਆਲਿਟੀ ਦੋਸਤੋ ਸਾਰੀਆਂ ਵਹਿੜਾਂ ਦੇ ਵੈਸੇ ਚੰਗੀ ਆ, ਪਰ ਫਿਰ ਵੀ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਂਦੇ ਆ ਤਸੱਲੀ ਦੇ ਨਾਲ। ਆਹ ਦੇਖੋ ਜੀ,
ਬਹੁਤ ਠੰਡੀ ਸੀਲ ਆ ਸੰਧੂ ਸਾਹਿਬ।
ਹਾਂਜੀ। ਸੋ ਕੱਦ ਕਾਠ ਜਿਹੜਾ ਦੋਸਤੋ ਵੱਛੀ ਦਾ ਚੰਗਾ ਹੈ। ਤੇ ਹਰਵੇਲ ਸੂਆ ਜਿੱਦਾਂ ਕਿ ਦੂਜਾ ਹੀ ਆ, ਪਹਿਲਣ ਹੀ ਆ।
ਨਹੀਂ ਸੰਧੂ, ਪਹਿਲਾ ਪਹਿਲਣ ਆ ਵੱਛੀ,
ਅੱਛਾ ਜੀ, ਤੇ ਮੂੰਹ ਦੰਦੀ ਪਤਾ ਕੁਛ?
ਦੰਦੀ ਨਹੀਂ ਸੰਧੂ ਸਾਹਿਬ ਆਪਾਂ ਦੇਖੀ ਦੀ।
ਠੀਕ ਹੈ ਜੀ। ਤੇ ਹੁਣ ਇਸ ਟਾਈਮ ਪੰਜਵੇਂ ਦਿਨ ਦੇ ਵਿੱਚ ਕੋਈ ਚੌਦਾਂ ਪੰਦਰਾਂ ਤੇ
ਪੰਦਰਾਂ ਕਿਲੋ ਦੇ ਕਰੀਬਨ ਚੱਲਣ ਡਈ ਆ, ਵੀਹ ਕਿਲੋ ਦੀ ਦੁੱਧ ਦੀ ਚੁਆਈ ਕਰਾ ਦੂਗੀ, ਜਿਹੜਾ ਚਲੋ ਆਪਣਾ ਇੱਕ ਅੰਦਾਜ਼ਾ ਹੁੰਦਾ ਵਾ, ਬਾਕੀ ਸਾਂਭ ਸੰਭਾਲ ਹੁੰਦੀ ਆ।
ਆ। ਲਓ ਜੀ। ਸੋ ਦੋਸਤੋ ਪੰਦਰਾਂ ਕੁ ਲੀਟਰ ਤੇ ਹੁਣ ਜਿਹੜੀ ਆ ਚੱਲਦੀ ਪਈ ਆ।
ਬਾਕੀ ਫੇਸ ਕੁਆਲਿਟੀ ਚੰਗੀ ਆ, ਕੱਦ ਕੂ ਕੱਦ ਕਾਠ ਚੰਗਾ, ਬਾਕੀ ਨਵੀਂ ਵੈੜ ਆ, ਵਾਧੇ ਬੰਦੀ ਆ ਦੋਸਤੋ। ਨਵੇਂ ਪਸ਼ੂ ਹਰ ਵਾਰ ਆਪਾਂ ਕਹਿੰਦੇ ਆ ਵੀ ਚਲੋ ਕੋਈ ਪਹਿਲੇ ਦੂਜੇ ਸੂਬੇ ਕੋਈ ਵੀਰ ਖਰੀਦਦਾ ਤੇ ਵਾਧੇ ਬੰਦੀ ਆ, ਨਵੇਂ ਪਸ਼ੂ ਆ। ਬਾਕੀ ਬੱਚਾ ਮਗਰ ਮੇਲ ਕਾਫ ਤੁਸੀਂ ਦੇਖ ਸਕਦੇ ਜੀ, ਠੀਕ ਆ। ਸੋ ਥਣ ਇੱਕ ਵਾਰੀ ਫੇਰ ਤੁਹਾਨੂੰ ਆਪਾਂ ਨਜ਼ਦੀਕੀ ਤੋਂ ਥੋੜਾ ਜਿਹਾ ਨੇੜਿਓਂ ਦਿਖਾਉਣੇ ਆ। ਥਣ ਮੁੱਠੀ ਮੁੱਠੀ ਥਣ ਆ, ਰੁੱਗ ਰੁੱਗ ਥਣ ਆ।
ਸੰਧੂ ਸਾਹਿਬ ਚਵਾਈ ਤਾਂ ਇੰਨੀ ਕੁ ਵਧੀਆ ਨਾ ਲੋੜ ਤੋਂ ਵੱਧ।
ਤੇ ਆਹ ਲਓ। ਹਾਂਜੀ ਹਾਂਜੀ
ਸੰਧੂ ਸਾਹਿਬ ਕਿਸੇ ਭੈਣ ਭਰਾ ਨੇ ਗਰੰਟੀ ਤੇ ਵੀ ਵੈੜ ਮੰਗਾਉਣੀ ਹੋਵੇ ਤਾਂ ਆਪਾਂ ਭੇਜ ਦਾਂਗੇ।
ਠੀਕ ਹੈ ਜੀ, ਠੀਕ ਆ। ਕੀ ਮੰਗ ਕਰਦੇ ਆ ਵੀਰਾਂ ਦੀ?
ਸੰਧੂ ਸਾਹਿਬ ਇਹਦਾ ਮੁੱਲ ਬਾਹਠ ਹਜ਼ਾਰ ਰੁਪਈਆ, ਉਹ 'ਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਬਾਹਠ ਹਜ਼ਾਰ ਚੋਂ।
ਬਹੁਤ ਚੰਗੀ ਬੱਚੀ, ਪੂਰੀ ਫੁੱਲ ਹਾਈਟ ਦੇ ਵਿੱਚ ਆ।
ਹਾਂ ਠੀਕ ਹੈ ਜੀ। ਲਓ ਦੋਸਤੋ ਬਾਹਠ ਹਜ਼ਾਰ ਦੇ ਵਿੱਚੋਂ।
ਬਾਕੀ ਸੰਧੂ ਸਾਹਿਬ ਕਿਸੇ ਚੰਗੇ ਥਾਂ ਤੇ ਚਲੇ ਜੇ, ਸਾਂਭ ਸੰਭਾਲ ਵਾਲੀ ਥਾਂ ਤੇ, ਤਾਂ ਇਹ ਦੱਸੂਗੀ ਕਿ ਮੈਂ ਹੈਗੀ ਆ।
ਹਾਂ ਹਾਂ ਹੂੰ ਲਓ ਜੀ, ਸੋ ਬਾਹਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਵੈੜ ਚੰਗੀ ਆ, ਬਾਕੀ ਥਣ ਚੱਡਾ ਬਹੁਤ ਸੋਹਣਾ।
ਬਾਕੀ ਚਾਰੂ ਬਹੁਤ ਆ ਸੰਧੂ ਸਾਹਿਬ।
ਆ ਲਓ ਜੀ, ਠੀਕ ਹੈ ਜੀ, ਠੀਕ ਆ ਰਵੀਰ ਭਾਈ। ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਆ ਗਈ ਵੈੜ, ਇਹ ਵੀ ਬਾਹਰ ਹੀ ਕੱਢ ਕੇ ਦਿਖਾ ਦਈਏ ਜੀ।
ਸੰਧੂ ਸਾਹਿਬ ਇਹ ਯੂ ਐਸ ਏ ਸੀਮਨ ਦੀ ਬੱਚੀ ਆ।
ਹਾਂਜੀ
ਗੁਰਪ੍ਰੀਤ ਮੋੜੀ,
ਲਓ ਵੀ ਦੋਸਤੋ, ਇੱਕ ਰੰਗ ਦੋਸਤੋ ਬਿਲਕੁਲ ਵਾਈਟ ਕਲਰ ਦੇ ਵਿੱਚ ਆ ਤੇ ਬਾਕੀ ਇੰਪੋਰਟਡ ਸੀਮਨ ਦੀ ਜਿਹੜੀ ਦੋਸਤੋ ਇਹ ਵੱਛੀ ਆ।
ਬਹੁਤ ਜਾਤ ਨਸਲ ਆ,
ਬਾਕੀ ਨਸਲ ਬਰੀਡ ਮੋਸਟਲੀ ਵੀਰਾਂ ਨੇ ਵੇਖ ਕੇ ਜਿਹੜੀ ਆ ਦੋਸਤੋ ਚੈੱਕ ਕਰ ਹੀ ਲੈਣੀ ਆ। ਆਹ ਦੇਖੋ, ਠੀਕ ਹੈ, ਬਿਲਕੁਲ ਰੂਮ ਵਰਗੀ ਆ ਦੋਸਤੋ, ਠੀਕ ਹੈ। ਜਿੱਦਾਂ ਆਪਾਂ ਇੱਕ ਰੂਮ ਵੇਖ ਲਈਏ ਨਾ ਇੱਕ, ਹਾਂ
ਬਹੁਤ ਪਿਆਰੀ ਆ ਸੰਧੂ ਸਾਹਿਬ ਇਹਦੀ। ਬਿਲਕੁਲ ਕੰਨ ਦੀ ਤੁਸੀਂ ਕੁਆਲਿਟੀ ਦਿਖਾਓ, ਫੇਸ ਦੀ, ਬਿਲਕੁਲ ਪਿੱਛੋਂ ਵੀ ਪਹਿਲਣ ਬੱਚੀ ਆ ਸੰਧੂ ਸਾਹਿਬ ਇਹ ਵੀ।
ਹਾਂ ਅੱਛਾ ਜੀ। ਲਓ ਦੋਸਤੋ ਪਹਿਲਣ ਵੱਛੀ।
ਇਹ ਵੀ ਤਕਰੀਬਨ ਸੰਧੂ ਸਾਹਿਬ ਪੰਦਰਾਂ ਕੁ ਤੇ ਚੱਲਣ ਦੀ ਹੁਣ, ਤੇ ਬਹੁਤ ਪਿਆਰੀ ਬੱਚੀ ਆ।
ਓਕੇ ਠੀਕ ਹੈ ਜੀ। ਬੱਚਾ ਮਗਰ ਦਾ ਕੀ ਹੈ ਜੀ?
ਆ ਬੱਚਾ ਬੱਚਾ ਇਹਦੇ ਮਗਰ ਵੀ, ਇਹਨੂੰ ਸੂਈ ਨੂੰ ਤਕਰੀਬਨ ਅੱਜ ਅੱਠ ਕੀ ਦਿਨ ਹੋ ਗਏ ਆ।
ਓਕੇ ਅੱਛਾ ਜੀ,
ਤੇ ਚੁਆ ਸੰਧੂ ਸਾਹਿਬ ਇੱਕ ਨੰਬਰ, ਥਣ ਦੀ ਕੁਆਲਿਟੀ ਚੈੱਕ ਕਰਾਓ ਤੁਸੀਂ ਥੋੜਾ ਜਿਹਾ।
ਠੀਕ ਹੈ ਜੀ, ਠੀਕ। ਅੱਛਾ ਰੁਪੇਲ ਭਾਈ, ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ?
ਆ ਸੰਧੂ ਸਾਹਿਬ ਕਰੀਬ ਦਸ ਤੋਂ ਗਿਆਰਾਂ ਦਿਨ ਹੋ ਗਏ ਆ, ਤਾਂ ਦੁੱਧ ਇਹਦੇ ਥੱਲੇ ਵੀ ਕਰੀਬ ਪੰਦਰਾਂ ਕੁ ਲੀਟਰ ਜਿਹੜਾ ਇਸ ਟਾਈਮ ਰੈਡੀ ਆ, ਹਾਜ਼ਰ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਨੈਟ ਜਿਹੜਾ ਹਾਜ਼ਰ ਆ ਜੀ। ਲਓ ਵੀ ਦੋਸਤੋ ਥਣ ਦੀ ਕੁਆਲਿਟੀ ਦੇਖੋ, ਬਹੁਤ ਸੋਹਣਾ ਥਣ, ਟੌਪ ਦਾ ਥਣ ਆ, ਮੁੱਠੀ ਮੁੱਠੀ ਥਣ ਆ, ਰੁਕ ਰੁਕ ਥਣ। ਬਾਕੀ ਸਪੇਸ ਚੌਂ ਥਣਾਂ ਦੀ ਆ, ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ। ਤੇ ਸਭ ਤੋਂ ਜਿਹੜੀ ਅਹਿਮ ਗੱਲ ਆ ਦੋਸਤੋ, ਬਹੁਤ ਘੱਟ ਨਸਲ ਬਰੀਡ ਤਾਂ ਬਹੁਤ ਆਪਾਂ ਵੇਖਦੇ ਆ, ਇੱਕ ਰੰਗ ਬਿਲਕੁਲ ਵਾਈਟ ਬਹੁਤ ਘੱਟ ਵਹਿੜਾਂ ਵੱਛੀਆਂ ਆਪਾਂ ਦੇਖਦੇ ਆ।
ਸੰਧੂ ਸਾਹਿਬ ਇਹਦੀ ਅੱਖਾਂ ਦੀ ਕੁਆਲਿਟੀ ਚੈੱਕ ਕਰਾਓ।
ਸੋ ਇੱਕ ਰੰਗ ਆ, ਠੀਕ ਆ ਜੀ।
ਸੰਧੂ ਸਾਹਿਬ ਇਹ ਬੜਾ ਤਗੜਾ ਕੰਬੀਨੇਸ਼ਨ ਹੁੰਦਾ, ਜਿਸ ਤਰ੍ਹਾਂ ਰੰਗ ਵਾਈਟ ਤੇ ਥਣ ਕਾਲਾ, ਬਹੁਤ ਘੱਟ ਰੀ ਵਾਲਾ ਜਿਹੜਾ ਮਿਲਦਾ ਵਾ।
ਹਾਂ ਆ ਥਣ ਬਲੈਕ ਆ ਗਏ ਆ।
ਬਿਲਕੁਲ ਜੀ।
ਲਓ ਵੀ ਦੋਸਤੋ ਥਣ ਬਲੈਕ ਨੇ ਤੇ ਰੰਗ ਮੈਂ ਪਹਿਲਾਂ ਜ਼ਿਕਰ ਕਰਤਾ, ਬਿਲਕੁਲ ਰੂੰ ਵੇਖੀ ਹੁੰਦੀ ਆ ਦੋਸਤੋ ਆਪਾਂ, ਰੂੰ ਵਰਗਾ ਬਿਲਕੁਲ ਰੰਗ ਆ, ਚਿੱਟਾ ਰੰਗ, ਠੀਕ ਆ। ਤੇ ਨਸਲ ਜਾਤ ਪੂਰੀ ਆ, ਬਿਲਕੁਲ ਛੋਟੇ ਜਿਹੇ ਕੰਨ ਆ, ਬੋਦੀ ਬਾਦੀ ਉਸੇ ਤਰ੍ਹਾਂ ਬੈਠਦੀ ਪੂਰੀ।
ਸੰਧੂ ਸਾਹਿਬ ਚਲੋ ਵੱਛੀ ਸਾਂਭ ਸੰਭਾਲ ਤਾਂ ਮੈਂ ਗੱਲ ਅੱਗੇ ਪਹਿਲਾਂ ਵੀ ਕਰਕੇ ਰਿਹਾ, ਜਾਵੇ ਤਾਂ ਦੁੱਧ ਕਰੀਬ ਇਹ ਵੀ ਅਠਾਰਾਂ ਵੀਹ ਲੀਟਰ ਨਾਰਮਲ ਦੋਵੇਂ ਵੱਛੀਆਂ ਚਵਾਉਣਗੀਆਂ।
ਹਾਂਜੀ ਠੀਕ ਹੈ ਜੀ, ਠੀਕ ਹੈ।
ਲਓ ਜੀ,
ਬਾਕੀ ਦੁੱਧ ਸੰਧੂ ਸਾਹਿਬ ਸੇਵਾ ਦਾ, ਜਾਤ ਬਰੀਡ ਫੁੱਲ ਆ ਦੋਵੇਂ।
ਹਾਂ ਹਾਂ, ਲਓ ਜੀ, ਨਸਲ ਬਰੀਡ ਪੂਰੀ ਹੈ ਦੋਸਤੋ। ਬਾਕੀ ਥਣ ਤੁਹਾਨੂੰ ਬਹੁਤ ਸੋਹਣੀ ਕੁਆਲਿਟੀ ਦਾ, ਚਾਰੇ ਥਾਣਾ ਵਿੱਥਾਂ ਵਿਰਲਾਂ ਬਹੁਤ ਸੋਹਣੀਆਂ, ਹੱਥੀ ਚਵਾਈ ਵਾਲਾ ਥਾਣਾ, ਮੁੱਠੀ ਮੁੱਠੀ ਥਾਣਾ। ਤੇ ਆਹ ਬੱਚਾ ਆ ਗਿਆ ਮਗਰ ਦੇ, ਆਹ ਲਓ ਜੀ, ਸੈਕਿੰਡ ਨੰਬਰ ਤੇ ਆਹ ਬੱਚਾ ਹੈ, ਬੱਚਾ ਮੇਲ ਕਾਫ, ਤੁਸੀਂ ਆ ਦੇਖ ਸਕਦੇ ਜੀ।
ਸੈਕਿੰਡ ਨੰਬਰ
ਠੀਕ ਹੈ ਜੀ। ਸੋ ਕੋਈ ਦਸਾਂ ਗਿਆਰਾਂ ਦਿਨਾਂ ਦੀ ਸੂਈ ਹੈ ਭਰਾਵੋ, ਤੇ ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਜਚੂਗੀ, ਸੌਦਾ ਤੁਸੀਂ ਕਰ ਲਿਓ। ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਆ।
ਸੰਧੂ ਸਾਹਿਬ, ਇਹ ਦੂਜੇ ਸੂਏ।
ਅੱਛਾ,
ਇਹਦਾ ਰੇਟ ਸੰਧੂ ਸਾਹਿਬ ਆਪਾਂ ਦੱਸ ਦਈਏ, ਮੁੱਲ ਸਾਢੇ ਚੌਂਹਠ ਹਜ਼ਾਰ ਆ, ਉਹਦੇ ਵਿੱਚੋਂ ਮਾਨਤਾਨ ਆਪਾਂ ਥੋੜਾ ਬਹੁਤਾ ਕਰਾਂਗੇ, ਛੋਟ ਛੱਪਾ ਹੋਊਗਾ।
ਆਹ ਦੱਸ ਦਿਓ ਜੀ। ਹਾਂਜੀ ਹਾਂਜੀ, ਸਾਢੇ ਚੌਂਹਠ ਚੋਂ ਜੀ। ਠੀਕ ਹੈ ਜੀ। ਲਓ ਦੋਸਤੋ, ਸਾਢੇ ਚੌਂਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ। ਲਓ ਦੋਸਤੋ, ਅੱਗੇ ਆਪਣੇ ਕੋਲ ਇਹ ਵੈੜ ਆ ਗਈ ਆ।
ਇਹ ਦੂਜੇ ਸੂਏ ਆ ਸੰਧੂ ਸਾਹਿਬ।
ਠੀਕ ਆ ਜੀ, ਦੂਜਾ ਸੂਆ ਸੂਈ ਆ ਕਰਮਾਂ ਵਾਲੀ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਬਾਈ?
ਸੰਧੂ ਸਾਹਿਬ ਇਹਨੂੰ ਅੱਜ ਛੱਬੀ ਸਤਾਈ ਦਿਨ ਹੋ ਗਏ ਸੂਈ ਨੂੰ, ਮਹੀਨੇ ਦੇ ਲਗਭਗ ਤੁਸੀਂ ਮੰਨ ਸਕਦੇ ਜੋ।
ਅੱਛਾ ਜੀ, ਕੋਈ ਮਹੀਨੇ ਦੇ ਅੰਦਰ ਬਾਹਰ ਹੀ ਆ ਵੈਸੇ?
ਬਾਕੀ ਪਿੱਛੇ ਬਿਲਕੁਲ ਜੀ। ਬਾਕੀ ਜਿਹੜੀ ਵੱਛੀ ਆ ਸੰਧੂ ਸਾਹਿਬ, ਉਹ ਵੀ important U S A ਸੀਮਨ ਦੀ ਆ, ਬਿਲ ਬਿਲਕੁਲ ਵਾਈਟ ਆ, ਥੋੜੇ ਬਲੈਕ ਡਾਊਟ ਆਉਂਦੇ ਉਹਦੇ ਚ ਵੀ।
ਹਾਂ, ਮਗਰ ਵੱਛੀ ਆ ਗਈ। ਹੂੰ,
ਤਾਂ ਚਵਾ ਸੰਧੂ ਸਾਹਿਬ ਇੱਕ ਨੰਬਰ, ਇਹਦੇ ਥੱਲੇ ਵੀ ਕਰੀਬ ਸੰਧੂ ਸਾਹਿਬ ਚਲੋ ਪੰਦਰਾਂ ਹੋਊਗਾ, ਪਰ ਆਪਾਂ ਕੋਈ ਤੇਰਾਂ ਕੋਈ ਚੌਦਾਂ ਦੇ ਜਿਹੜਾ ਲਗਭਗ ਕਹਿ ਕੇ ਦੇਵਾਂਗੇ,
ਠੀਕ ਹੈ ਜੀ, ਤੇਰਾਂ ਚੌਦਾਂ ਜਿਹੜਾ ਹੁਣ ਮੌਜੂਦ ਆ ਹੈ।
ਮੌਜੂਦ ਆ।
ਲਓ ਵੀ ਸੂਆ ਦੋਸਤੋ ਦੂਜਾ ਸੂਈ ਆ, ਮਗਰ ਵੱਛੀ ਆ।
ਬਾਕੀ ਸੰਧੂ ਸਾਹਿਬ ਮੈਂ ਗੱਲ ਫੇਰ ਕਰਕੇ ਹਟਿਆ, ਤਿੰਨੇ ਪਸ਼ੂ ਜਿੱਥੋਂ ਵੀ ਆਏ ਆ ਬਿਲਕੁਲ ਨਾਰਮਲ ਸੇਵਾ ਤੋਂ ਆਏ ਆ, ਤੇ ਜਿਹੜੇ ਬੰਦੇ ਨੇ ਸ਼ੌਕ ਨਾਲ ਪਸ਼ੂ ਖਰੀਦਣਾ ਵਾ ਤਾਂ ਚੰਗੀ ਚਵਾਈ ਤਿੰਨਾਂ ਪਸ਼ੂਆਂ ਥੱਲੇ ਉਹ ਕਰ ਸਕਦਾ।
ਤੇ ਬਾਕੀ ਹਾਂ ਹੂੰ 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 ਹਾਂ, ਬਾਕੀ
ਬਾਕੀ ਸੰਧੂ ਆਪਾਂ ਵਾਰ-ਵਾਰ ਗੱਲ ਕਰਦੇ ਆ, ਵਪਾਰੀ ਕੋਲੇ ਦੋ ਦਿਨ ਰਹਿੰਦਾ, ਚਾਰ ਦਿਨ ਰਹਿੰਦਾ, ਅਸਲ ਪਸ਼ੂ ਦਾ ਘਰ ਹੁੰਦਾ ਜਿਹਨੇ ਸ਼ੌਕ ਨਾਲ ਪੈਸੇ ਲਾ ਕੇ ਖੜਨਾ ਹੁੰਦਾ ਉੱਥੇ।
ਹਾਂਜੀ ਹਾਂਜੀ। ਲਓ ਵੀ ਦੋਸਤੋ, ਕਰੋ ਚੈੱਕ। ਇਹ ਤਾਂ ਥੱਲੇ ਵੀ ਦੋਸਤੋ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਤੇ ਹੁਣ ਚੱਲਦੀ ਪਈ ਆ। ਠੀਕ ਆ, ਤੇ ਬਾਕੀ ਹਾਈਟ ਮੀਡੀਅਮ ਕੋਈ ਵੀਰ ਮੰਨ ਲੇ, ਪਰ ਭਾਰੀ ਵਜਨ ਪੂਰਾ ਹੈਗਾ, ਵਜਨ ਲੋਡ ਪੂਰਾ, ਤੁਸੀਂ ਆ ਵੇਖ ਕੇ ਚੈੱਕ ਕਰ ਲਓ।
ਲੈਂਥ ਬਹੁਤ ਜ਼ਿਆਦਾ ਆ, ਫੁੱਲ ਲੰਬਾਈ ਹੈ ਬੱਚੀ ਦੀ।
ਠੀਕ ਆ, ਪੂਰੀ ਗੋਲ, ਵਜਨ ਵਜਨ ਪੂਰਾ। ਠੀਕ ਆ ਜੀ। ਬਾਕੀ ਚੱਡਾ ਚੁੱਡਾ ਕਾਫੀ ਸੋਹਣਾ, ਪੂਰਾ ਚੌਰਸ ਲੇਵਾ ਦੋਸਤੋ, ਚਾਰੇ ਥਣਾਂ ਦੀ ਸਪੇਸ, ਕੋਈ ਚੱਪੇ ਚੱਪੇ ਤੇ ਥਣ ਆਪਾਂ ਕਹਿ ਦਿੰਦੇ ਹਾਂ ਵੀ ਚਾਰ ਚਾਰ ਇੰਚ ਤੇ ਥਣ ਲੱਗਾ। ਤੇ ਬਾਕੀ ਆ ਤੁਹਾਡੇ ਸਾਹਮਣੇ ਆ, ਮਗਰ ਵੱਛੀ ਆ, ਵੱਛੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਠੀਕ ਆ, ਲਓ ਜੀ, ਕਰੋ ਚੈੱਕ। ਸੋ ਆਹ ਬੱਚਾ ਜਿਹੜਾ ਦੋਸਤੋ ਮਗਰ ਵੱਛੀ ਆ ਵਾਈਟ ਰੰਗ ਦੇ ਵਿੱਚ। ਲਓ ਜੀ, ਠੀਕ ਹੈ ਜੀ,
ਬਾਕੀ ਸੰਧੂ ਸਾਹਿਬ ਚਵਾਈ ਇਹਦੀ ਇੱਕ ਨੰਬਰ, ਫੁੱਲ ਗਰੰਟੀ ਦੇਵਾਂਗੇ ਆਪਾਂ ਥਣ ਦੀ, ਸਾਰੇ ਪਸ਼ੂਆਂ ਦੀ।
ਠੀਕ ਹੈ ਜੀ, ਠੀਕ ਹੈ ਜੀ।
ਚੋਣ ਦੇ ਵਿੱਚ ਪਸ਼ੂ ਆਪਣਾ ਮਾੜਾ ਨਹੀਂ ਨਿਕਲੂਗਾ।
ਅੱਛਾ ਹਰਵੇਲ ਭਾਈ, ਕੀ ਮੰਗ ਕਰਦੇ ਆ, ਕੀ ਕਰਾਂਗੇ ਡਿਮਾਂਡ ਇਹਦੀ?
ਸੰਧੂ ਸਾਹਿਬ ਇਹਦਾ ਬਤਾਲੀ ਹਜ਼ਾਰ ਰੁਪਇਆ ਰੇਟ ਆ, ਉਹ ਚੋਂ ਮਾਨਤਾਨ ਆਪਾਂ ਕਰਾਂਗੇ।
ਹਾਂ, ਬਤਾਲੀ ਚੋਂ।
ਬਿਲਕੁਲ ਜੀ।
ਲਓ ਜੀ, ਬਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਵੈੜ ਤੁਸੀਂ ਦੇਖ ਲਈ ਹੈ ਪ੍ਰੋਪਰ। ਠੀਕ ਆ ਜੀ, ਤੇ ਤਿੰਨੇ ਪਸ਼ੂ ਸੂਏ ਸੁਆਏ ਆ, ਨਸਲ ਬਰੀਡ ਦੇ ਵਿੱਚ ਆ ਪੂਰੀਆਂ ਵੈੜਾਂ। ਸੋ ਜਰੂਰ ਤੁਸੀਂ ਸੰਪਰਕ ਕਰ ਸਕਦੇ ਜੇ। ਇਸ ਤੋਂ ਬਾਅਦ ਨੈਕਸਟ ਅੱਗੇ ਆਹ ਮੱਝ ਆ ਗਈ ਆਪਣੇ ਕੋਲ ਝੋਟੀ।
ਇਹ ਮੱਝ ਆ ਸੰਧੂ ਸਾਹਿਬ, ਪਿੱਛੇ ਫੀਮੇਲ ਕਾਫ ਆ, ਸੂਈ ਨੂੰ ਅੱਜ ਦੂਜਾ ਦਿਨ ਆ,
ਹਾਂ, ਦੋ ਦਿਨਾਂ ਦੀ ਸੂਈ ਆ, ਮਗਰ ਕੱਟੀ।
ਮਗਰ ਕੱਟੀ ਆ ਜੀ, ਆ ਨੀਲੀ ਦੀ ਆ ਸੰਧੂ ਸਾਹਿਬ।
ਲਓ ਵੀ ਮਗਰ ਕੱਟੀ ਵੀ, ਕੱਟੀ ਨੀਲੀ ਦੀ ਨਹੀਂ ਮਗਰ? ਅੱਛਾ ਜੀ, ਲਓ ਵੀ ਦੋਸਤੋ ਕਰੋ ਚੈੱਕ।
ਮੱਝ ਸੰਧੂ ਸਾਹਿਬ ਅੱਖ ਨੀਲੀ ਆ ਪੈਰਾਂ ਤੋਂ ਵੀ, ਬਾਕੀ ਸੋਹਣੀ ਬਾਡੀ ਦੀ ਹੈ।
ਹਾਂ
ਜਿੰਨਾ ਵੀ ਇਹਦਾ ਬਾਡੀ ਸਟਰਕਚਰ ਆ ਬਿਲਕੁਲ ਲੈਵਲ ਦੇ ਵਿੱਚ ਆ, ਚੰਗੇ ਪਿੱਠ ਪੂੜੇ ਦੀ ਮਾਲਕ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਸੂਆ ਦੂਜਾ ਹੀ ਹੈ ਵੀ।
ਸੂਆ ਦੂਜਾ ਸੰਧੂ ਸਾਹਿਬ।
ਲਓ ਜੀ, ਦੂਜਾ ਸੂਆ ਦੋਸਤੋ ਦੂਜੇ ਦਿਨ ਦੇ ਵਿੱਚ ਆ। ਤੇ ਬੌਲਾ ਹੁਣ ਕਿੰਨਾ ਕੁ ਹੋਊਗਾ ਥੱਲੇ ਦੇ?
ਆ ਸੰਧੂ ਸਾਹਿਬ ਬੌਲਾ ਤਾਂ ਚਲੋ ਜਿੰਨਾ ਹੋਣਾ ਉਹਦਾ ਹੁੰਦਾ ਹੀ ਹੈ, ਕੋਈ ਕਿਸੇ ਥੱਲੇ ਵੱਧ ਹੁੰਦਾ, ਕਿਸੇ ਥੱਲੇ ਘੱਟ ਹੁੰਦਾ। ਤਕਰੀਬਨ ਬੌਲਾ ਫਿਰ ਵੀ ਥੱਲੇ ਸੱਤ ਸਾਢੇ ਸੱਤ ਹੋਊਗਾ, ਪਰ ਇਸ ਚੀਜ਼ ਦੀ ਆਪਾਂ ਗਾਰੰਟੀ ਦਿੰਦੇ ਆ ਕਿ ਬਾਰਾਂ ਕਿਲੋ ਦੁੱਧ ਚਵਾਊਗੀ।
ਠੀਕ ਹੈ ਜੀ, ਬਾਰਾਂ ਕਿਲੋ।
ਕਿਸੇ ਚੀਜ਼ ਦੀ ਗਾਰੰਟੀ ਦੇਣੀ ਬਣਦੀ ਵੀ ਆ, ਤੇ ਇਹ ਬਾਰਾਂ ਕਿਲੋ ਹੀ ਦੁੱਧ ਚਵਾਊਗੀ।
ਉਹ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਬਹੁਤੇ ਵੀਰ ਸਵਾਲ ਵੀ ਕਰਦੇ ਆ ਵੀ ਪਸ਼ੂ ਦਾ ਦੁੱਧ ਜ਼ਰੂਰ ਪੁੱਛਿਆ ਕਰੀਏ ਵੀ ਕਿੰਨਾ ਕੁ ਭਰਨ ਵਾਲਾ, ਕਿੰਨਾ ਕੁ ਭਰੂਗਾ। ਤੇ ਕੋਈ ਗਿਆਰਾਂ ਬਾਰਾਂ ਲੀਟਰ ਦੋਸਤੋ ਦੁੱਧ ਚਵਾਉਣ ਵਾਲੀ ਆ। ਬਾਕੀ ਹੁਣ ਛੇ ਸੱਤ ਸੱਤ ਕਿਲੋ ਹੁਣ ਬੌਲੇ ਤੇ ਆ। ਦੂਜਾ ਦੇਣਾ ਕੱਟੀ ਆਪਾਂ ਤੁਹਾਨੂੰ ਦਿਖਾ ਦੇਣੀ ਅੰਦਰ।
ਚੋਣ ਬਹੁਤ ਵਧੀਆ,
ਬਾਕੀ ਸਿੰਗੀ ਸੁੰਗੀ ਚੰਗੀ ਆ, ਸਿੰਗ ਵੀ ਪੂਰੇ ਗੁਲਾਈ ਦੇ ਵਿੱਚ ਆ, ਛੋਟੇ ਆ ਸਿੰਗ। ਤੇ ਕੱਦ ਮੀਡੀਅਮ ਕੱਦ ਵੀ ਕੋਈ ਵੀਰ ਮੰਨ ਸਕਦਾ, ਮੀਡੀਅਮ ਤੋਂ ਥੋੜ੍ਹੀ ਜਿਹੀ ਉੱਚੀ ਆ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਆ।
ਲੰਮ ਵੱਡੀਆਂ ਮੱਝਾਂ ਚ ਆਉਂਦੀ ਸੰਧੂ, ਲੰਬਾਈ ਬਹੁਤ ਵਧੀਆ ਮੱਝ ਦੀ, ਪਿੱਠ ਪੂੜਾ ਚੰਗਾ,
ਠੀਕ ਆ ਜੀ। ਬਾਕੀ ਹੈ ਵੀ ਐਨ ਬਿਲਕੁਲ ਪਤਲੇ ਪਿੰਡੇ ਦੀ।
ਠੰਡੀ ਆ ਸੰਧੂ ਸਾਹਿਬ, ਬਹੁਤ ਸੀਲ ਸਾਊ।
ਠੀਕ ਹੈ ਜੀ। ਹਾਂ ਲਓ ਬਾਕੀ ਦੋਸਤੋ ਆਹ ਚੱਡਾ ਵੇਖ ਕੇ ਜ਼ਰੂਰ ਚੈੱਕ ਕਰੋ, ਥਣ ਭਾਂਡਾ ਵੀ ਸੋਹਣਾ।
ਬਾਕੀ ਚਵਾਈ ਆਪਾਂ ਕਰਾ ਦਾਂਗੇ।
ਹਾਂ
ਬਾਕੀ ਸੰਧੂ ਸਾਹਿਬ ਜੇ ਬੌਲੇ ਦੀ ਗੱਲ ਕਰੀਏ ਨਾ, ਆਪਾਂ ਕਿਸੇ ਵੀ ਪਸ਼ੂ ਦੀ ਕਰੀਏ,
ਹਾਂਜੀ,
ਇਹ ਨਹੀਂ ਪਤਾ ਹੁੰਦਾ, ਕਈ ਸਟਾਰਟਿੰਗ ਹੀ ਦਸ ਕਿਲੋ ਤੋਂ ਹੁੰਦੇ ਆ, ਕਈ ਸਟਾਰਟਿੰਗ ਹੀ ਕਿਲੋ ਤੋਂ ਹੁੰਦੇ ਆ, ਪਰ ਜਿੱਥੇ ਪਸ਼ੂ ਦੀ ਕੁਆਲਿਟੀ ਉਹਨੇ ਉੱਥੇ ਹੀ ਜਾ ਕੇ ਰੁਕਣਾ ਹੁੰਦਾ।
ਆਹ ਹਾਂ
ਕਿਲੋ ਵਾਲੀਆਂ ਵੀ ਪੰਦਰਾਂ ਪੰਦਰਾਂ ਕਿਲੋ ਚ ਆਉਂਦੀਆਂ ਤੇ ਦਸ ਕਿਲੋ ਵਾਲੀਆਂ ਵੀ ਬਾਰਾਂ ਤੇ ਹੀ ਰਹਿ ਜਾਂਦੀਆਂ।
ਹੂੰ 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 ਹੂੰ। ਅੱਛਾ, ਮੱਝ ਦੀ ਕੀ ਡਿਮਾਂਡ ਕਰਦੇ ਆ ਜੀ ਮੁੱਲ?
ਸੰਧੂ ਸਾਹਿਬ ਇਹਦਾ ਮੁੱਲ ਸਾਢੇ ਪਝੱਤਰ ਹਜ਼ਾਰ, ਉਹ ਚੋਂ ਥੋੜਾ ਬਹੁਤਾ ਛੋਟ ਛੱਪਾ ਕਰਾਂਗੇ।
ਸਾਢੇ ਪਝੱਤਰ ਚੋਂ।
ਬਿਲਕੁਲ ਜੀ।
ਲਓ ਜੀ, ਸਾਢੇ ਪਝੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ। ਤੇ ਅੱਗੇ ਨੈਕਸਟ ਕੱਟੀ ਦਿਖਾ ਦਈਏ।
ਮਗਰ ਕੱਟੀ ਦਿਖਾ ਦੇਣੀ ਸੀ ਇਹਦੀ ਸੰਧੂ ਸਾਹਿਬ।
ਕੱਟੀ ਨੀਲੀ ਦੀ ਹੈ ਮਗਰ।
ਹਾਂਜੀ
ਲਓ ਦੋਸਤੋ, ਕੱਟੀ ਬਹੁਤ ਸੋਹਣੀ ਹੈ ਮਗਰ ਵੇਖੋ। ਠੀਕ ਆ ਜੀ। ਅੱਖ ਬਿੱਲੀ ਮਣਕੀ ਅੱਖ ਆ, ਮੱਥਾ ਬੱਲਾ, ਚਾਰੇ ਪੈਰ ਅਗਲੇ ਪੈਰਾਂ ਦੇ ਵੀ ਜਵਾਬ, ਤੇ ਬੱਗੀ ਨਾਸ ਵੀ ਹੈਗੀ ਆ।
ਬਿਲਕੁਲ ਬਿਲਕੁਲ, ਨਾਸਤੇ ਵੀ ਨਿਸ਼ਾਨ।
ਠੀਕ ਆ, ਅੱਖਾਂ ਦੇ ਵਿੱਚ ਬਿਲਕੁਲ ਗੁਲਾਈ ਹੈ ਪੂਰੀ, ਉਸੇ ਤਰ੍ਹਾਂ ਹੀ ਬਿੱਲੀਆਂ। ਠੀਕ ਹੈ ਜੀ, ਬੱਗੀਆਂ ਅੱਖਾਂ, ਬੱਲਾ ਮੱਥਾ ਤੇ ਕੱਟੀ ਸੋਹਣੀ।
ਸੰਧੂ ਸਾਹਿਬ ਇਹ ਵੀ ਦੂਜੇ ਸੂਏ ਆ।
ਇਹ ਇਹਦਾ ਕੀ ਰਿਕਾਰਡ ਆ ਜੀ, ਕੀ ਡਿਟੇਲ ਆ?
ਸੰਧੂ ਸਾਹਿਬ ਇਹਨੂੰ ਮਗਰ ਨਾੜੂ ਬੱਚਿਆਂ ਸਾਰਿਆਂ ਦੇ ਨਾਲ ਆ, ਇਹ ਚੈੱਕ ਜ਼ਰੂਰ ਕਰਾ ਦਿਓ।
ਠੀਕ ਹੈ ਜੀ, ਠੀਕ ਹੈ।
ਇਹਨੂੰ ਸੂਈ ਨੂੰ ਅੱਜ ਤੀਜਾ ਦੇਣਾ।
ਤੀਜੇ ਦਿਨ ਦੀ ਸੂਈ।
ਹਾਂਜੀ, ਬੋਲਾ ਛੇ ਲੀਟਰ ਇਹਦੇ ਥੱਲੇ ਹੋਊਗਾ।
ਲਓ ਵੀ ਦੋਸਤੋ, ਤੁਹਾਨੂੰ ਬਾਹਰ ਇੱਕ ਵਾਰੀ ਤਸੱਲੀ ਨਾਲ ਕੱਢ ਕੇ ਦਿਖਾਉਣੇ ਆ। ਸੂਆ ਦੂਜਾ ਤੇ ਤਿੰਨ ਕੁ ਦਿਨਾਂ ਦੀ ਸੂਈ ਆ, ਬੱਚੇ ਦੇ ਨਾਲ ਨਾੜੂ ਆ, ਬੱਚਾ ਮਗਰ ਕੱਟਾ ਹੀ ਇਹਦੇ ਮਗਰ ਇਹਦੇ ਵੀ ਕੱਟੀ ਆ ਤੇ ਨਾੜੂ ਤੇ ਬੱਚਾ ਦੋਸਤੋ।
ਇਹ ਕੱਟੀ ਆ ਜੀ।
ਬਾਕੀ ਬੱਚਾ ਤੁਹਾਨੂੰ ਆਪਾਂ ਲਾਸਟ ਵਿੱਚ ਜ਼ਰੂਰ ਚੈੱਕ ਕਰਾਵਾਂਗੇ। ਆ ਲਓ, ਬਾਕੀ ਚੋਣ ਚਾਣ ਚੰਗੀ ਨਿਕਲੀ ਚੋਣ।
ਬਾਕੀ ਸੰਧੂ ਸਾਹਿਬ ਆਪ ਚੋਣ ਬਹੁਤ ਵਧੀਆ, ਚੋਣ ਦੀ ਆਪਣੀ ਫੁੱਲ ਗਰੰਟੀ ਆ।
ਅੱਛਾ ਜੀ,
ਤੇ ਸੰਧੂ ਸਾਹਿਬ ਇੱਕ ਇਹਦੇ 'ਚ ਖਾਸੀਅਤ ਆ ਬਿਲਕੁਲ, ਜਿਹੜੇ ਚੋਣ ਦੀ ਗੱਲ ਆਪਾਂ ਕਰ ਦਈਏ ਨਾ ਇਹਦੀ, ਚਵਾ ਤਾਂ ਇਹਦਾ ਜਿਵੇਂ ਆਪਾਂ ਕਹਿੰਦੇ ਨਾ ਵੀ ਚਾਰ ਲੱਖ ਵੀ ਮੱਝ ਤੇ ਲਾ ਦਈਏ, ਉਹਦੇ ਨਾਲੋਂ ਵੀ ਚੰਗਾ।
ਹਾਂ ਹਾਂ, ਅੱਛਾ ਜੀ।
ਹਾਂ ਬਾਕੀ ਰੇਟ ਬਹੁਤ ਜਾਇਜ਼ ਹੈ ਇਹਦਾ।
ਲਓ ਵੀ ਦੋਸਤੋ। ਅੱਛਾ ਜੀ। ਲਓ ਵੀ ਦੋਸਤੋ, ਇੱਕ ਵਾਰੀ ਲੰਮਾ ਤੋਰ ਦਈਏ ਵੀਰ ਹਰਵੇਲ ਸਿੰਘ।
ਬਾਕੀ ਤੁਹਾਨੂੰ ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ ਵਾ।
ਹਾਂ,
ਦੁੱਧ ਇਹਨੇ ਨੌ ਦਸ ਲੀਟਰ ਦੇਈ ਜਾਣਾ।
ਲਓ ਵੀ ਦੋਸਤੋ, ਕਰੋ ਚੈੱਕ। ਹਾਈਟ ਬਾਹਲੀ ਵੱਡੀ ਨਹੀਂ ਦੋਸਤੋ, ਕੋਈ ਦੂਰੋਂ ਨੇੜਿਓਂ ਆ ਜੇ ਹਨਾ ਵੀਰ ਉੱਠ ਕੇ। ਮੀਡੀਅਮ ਹਾਈਟ ਆ, ਛੋਟੀ ਹਾਈਟ ਆ, ਮੀਡੀਅਮ ਆ।
ਹਾਈਟ ਦੀ ਆ।
ਬਾਕੀ ਉਹਨਾਂ ਦਾ ਰੇਟ ਉਹ ਭਾਅ ਪੜਤੇ ਦੇ ਵਿੱਚ ਦੇਣ ਦੇਣ ਵਾਲੀ ਗੱਲ ਹੋਊਗੀ, ਜ਼ਿਆਦਾ ਕੋਈ ਨਜਾਇਜ਼ ਰੇਟ ਵੀ ਨਹੀਂ ਹੁੰਦਾ। ਬਾਕੀ ਥਣ ਚੱਡੇ ਦੀ ਬਹੁਤ ਸਾਫ਼ ਆ ਤੇ ਪੂਰੀ ਖਬਰਦਾਰ।
ਰੇਟ ਸੰਧੂ ਸਾਹਿਬ ਇਹਦਾ ਸਾਢੇ ਚੁਰੰਜਾ ਹਜ਼ਾਰ, ਉਹਦੇ ਚੋਂ ਸਿਰ ਛੋੜ ਹੋਊਗੀ।
ਹਾਂਜੀ ਹਾਂਜੀ, ਸਾਢੇ ਚੁਰੰਜਾ ਚੋਂ।
ਬਿਲਕੁਲ ਜੀ।
ਲਓ ਜੀ, ਸਾਢੇ ਚੁਰੰਜਾ ਹਜ਼ਾਰ ਦੇ ਵਿੱਚੋਂ ਭਰਾਵੋ ਛੋਟ ਹੀ ਹੋਣੀ।
ਬਾਕੀ ਸੰਧੂ ਸਾਹਿਬ ਨੌ ਦਸ ਲੀਟਰ ਇਹਨੇ ਦੇਈ ਜਾਣਾ, ਘਰ ਦਾ ਸਰਕਲ, ਪੂਰੀ ਗਰਮੀ।
ਬਿਲਕੁਲ ਜੀ ਬਿਲਕੁਲ। ਆ ਅੱਜ ਦੀ ਸੂਈ ਆ, ਪੂਰੀ ਗਰਮੀ ਇਹਨੇ ਕਢਾ ਜਾਣੀ।
ਬਿਲਕੁਲ ਜੀ।
ਠੀਕ ਹੈ ਜੀ।
ਸੰਧੂ ਸਾਹਿਬ ਹੁਣ ਤਾਂ ਅੱਗੇ ਅੱਗੇ ਦੇਖੋ ਹੁੰਦਾ ਕੀ ਆ, ਬਾ ਗਰਮੀ ਵਾਲਾ ਡੰਗਰ ਲੱਭਣੋਂ ਹਟ ਜਾਣਾ।
ਆਹ ਬਸ ਜੀ ਬਸ।
ਤਾਜ਼ਾ ਸੂਇਆ ਜਿਹੜਾ ਹੁਣ ਲੈ ਲਿਆ ਲੈ ਲਿਆ,
ਇਹ ਵੀ ਚਲੋ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਦੱਸ ਦਈਏ। ਬਾਕੀ ਚਲੋ ਜਿਹੋ ਜਿਹਾ ਮਾਲ ਉਹੋ ਜਿਹਾ ਰੇਟ, ਪਰ ਆਉਣ ਵਾਲੇ ਸਮੇਂ 'ਚ ਮਤਲਬ ਕਿ ਵਧਣਾ ਹੀ ਆ, ਸਿਖਰਾਂ ਤੇ ਜਾਣਾ ਕੰਮ।
ਉਹੋ ਜਿਹਾ ਰੇਟ। ਬਿਲ ਬਿਲਕੁਲ ਬਿਲਕੁਲ ਜੀ, ਫਿਕਰਾਂ ਤੇ ਜਾਣਾ ਜੀ।
ਅੱਛਾ, ਤੇ ਹਰਵੇਲ ਕੱਟੀ ਦੀ ਉਹ ਪਰਲੀ ਆ। ਲਓ ਦੋਸਤੋ, ਕੱਟੀ ਤੁਹਾਨੂੰ ਇੱਕ ਵਾਰ ਥੋੜਾ ਨੇੜੇ ਤੋਂ ਦਿਖਾ ਦਈਏ, ਨਾੜੂ ਤੇ ਬੱਚਾ।
ਪਰਲੀ ਆ ਨਾੜੂ ਨਾਲ ਆ।
ਸੋ ਮੇਰਾ ਵੀਰ ਕੋਈ ਇਹ ਨਾ ਆਖੇ ਵੀ ਬੱਚਾ ਨਹੀਂ ਵੇਖਿਆ। ਕੱਟੀ ਵੇਖੋ, ਬਿਲਕੁਲ ਨਾੜੂ ਬੱਚੇ ਦੇ ਨਾਲ। ਠੀਕ ਹੈ ਜੀ, ਨਬੀ ਦੇ ਨਾਲ ਜਿਹੜਾ ਦੋਸਤੋ ਨਾੜੂ ਬਿਲਕੁਲ ਤੁਹਾਨੂੰ ਦਿਖਾਈ ਦੇ ਰਿਹਾ ਤੋਂ ਨੀਲੇ ਨਾਲ।
ਵੇਖੋ ਲੇਵਾ ਵੇਖੋ ਕਿੱਡਾ ਚੌਰਸ ਮੱਝ ਨੂੰ ਲੱਗਾ।
ਹਾਂਜੀ,
ਲੇਵੇ ਤੇ ਇੱਕ ਵਾਰੀ ਫੋਕਸ ਕਰੋ ਸਮਝੋ ਕਿੰਨੀ ਮਤਲਬ ਬਰੀਕੀ ਦੇ ਵਿੱਚ ਲੇਵਾ ਇਹਦਾ।
ਆ ਲਓ ਵੀ ਦੋਸਤੋ, ਲੇਵੇ ਵਾਲੇ ਪਾਸਿਓਂ ਕਮਾਲ ਦੀ ਆ ਕਰਮਾਂ ਵਾਲੀ। ਠੀਕ ਆ, ਲੇਵਾ ਬਹੁਤ ਸੋਹਣਾ, ਬਾਕੀ ਥਣ ਥੁਣ ਬਹੁਤ ਸੋਹਣਾ ਘਟ ਕੇ ਲੱਗਾ ਵੇਖੋ। ਠੀਕ ਆ, ਸੋ ਵਿੱਥਾਂ ਵਿਰਲਾਂ ਚੰਗੀਆਂ ਨੇ ਚਾਰੇ ਥਣਾਂ ਦੀਆਂ। ਲਓ ਜੀ, ਠੀਕ ਆ, ਠੀਕ।
ਬੋਲਾ ਹੀ ਹੈ ਦੋਨਾਂ ਥੱਲੇ।
ਇਹ ਇਹਦੀ ਦੱਸਤਾ ਮੁੱਲ ਚੁਰੰਜਾ ਹਜ਼ਾਰ।
ਚੁਰੰਜਾ ਸਾਢੇ ਚੁਰੰਜਾ।
ਠੀਕ ਹੈ ਜੀ, ਆ ਜਾਓ। ਲਓ ਜੀ, ਚੁਰੰਜਾ ਹਜ਼ਾਰ ਦੋਸਤੋ ਜਿਹੜੀ ਲਾਸਟ ਵਿੱਚ ਆਪਾਂ ਤੁਹਾਨੂੰ ਇਹ ਮੱਝ ਦਿਖਾਈ ਹੈ, ਇਹਦਾ ਮੁੱਲ ਆ। ਤੇ ਇਹ ਅੱਜ ਪਸ਼ੂ ਦਿਖਾਤੇ ਆਪਾਂ ਤੁਹਾਨੂੰ ਟੋਟਲ ਪੰਜ ਚੰਗੀਆਂ ਖਾਸੀਆਂ ਵਹਿੜਾਂ ਜਿਹੜੀਆਂ ਦੋਸਤੋ ਤੁਹਾਨੂੰ ਦਿਖਾਈਆਂ। ਪਹਿਲੇ ਤਿੰਨ ਨੰਬਰ ਵਹਿੜਾਂ ਸੀਗੀਆਂ, ਪਹਿਲੇ ਦੂਜੇ ਤੀਜੇ ਨੰਬਰ ਤੇ। ਸੋ ਵਹਿੜਾਂ ਵੀ ਚੰਗੀਆਂ ਨਸਲ ਬਰੀਡ ਵਾਲੀਆਂ ਨੇ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਮਿਲ ਗਈ ਆ ਵੀਡੀਓ ਦੇ ਵਿੱਚ, ਜਿਹੜੀ ਤੁਸੀਂ ਚਵਾਈ ਦੇਖ ਲਈ ਹੈ ਦੋਸਤੋ ਇਹਨਾਂ ਪਸ਼ੂਆਂ ਦੀ, ਜਿਹੜੇ ਜਿਹੜੇ ਪਸ਼ੂ ਦੀ ਆਪਾਂ ਕਰਵਾਈ ਆ। ਤੇ ਬਾਕੀ ਹਰਵੇਲ ਭਰਾ ਨੰਬਰ ਆਪਣੇ ਜ਼ਰੂਰ ਦੇ ਦਈਏ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।